ਫਤਿਗੜ ਚੂੜੀਆਂ ਦੇ ਵਿੱਚ ਘਰ ਤੋਂ 5 ਲੱਖ ਰੁਪਏ ਚੋਰੀ ਕਰਨ ਵਾਲਾ ਚੋਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਜਾਣਕਾਰੀ ਦਿੰਦਿਆਂ ਡੀਐਸਪੀ ਫਤਿਗੜ ਚੂੜੀਆਂ ਨੇ ਦੱਸਿਆ ਹੈ ਕਿ ਸੁਖਵੰਤ ਸਿੰਘ ਵਾਸੀ ਪੱਟੀਆਂ ਵਾਲੀ ਨੇ ਸ਼ਿਕਾਇਤ ਦਿੱਤੀ ਸੀ ਕਿ ਆਪਣੇ ਪਰਿਵਾਰ ਦੇ ਨਾਲ ਸ਼ੁਨੰਦਪੁਰ ਸਾਹਿਬ ਦੇ ਵਿਕਨਤਮਸਤਕ ਹੋਣ ਲਈ ਪਹੁੰਚੇ ਸਨ ਤਾਂ ਜਦੋਂ ਵਾਪਸ ਆ ਕੇ ਉਹਨਾਂ ਘਰ ਵੇਖਿਆ ਤਾਂ ਘਰ ਦੇ ਵਿੱਚੋਂ ਖਲਾਰਾ ਪਿਆ ਹੋਇਆ ਸੀ ਤਾਂ ਲਮਾਰੀ ਦੇ ਵਿੱਚੋਂ ਕਰੀਬ 5 ਲੱਖ ਦਾ ਜੋ ਕੈਸ਼ ਹੈ ਉਹ ਚੋਰੀ ਕਰ ਲਿਆ ਗਿਆ ਸੀ ਪੁਲਿਸ ਦੇ ਵੱਲੋਂ ਇਸ આરોપી ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ ਪੁਲਿਸ ਨੇ આરોપી ਦੇ ਕੋਲੋਂ 417000 ਰੁਪਏ ਬਰਾਮਦ ਵੀ ਕੀਤੇ ਨੇ ਦੱਸਿਆ ਜਾ ਰਿਹਾ ਹੈ ਕਿ આરોપી ਚੋਰੀਆ ਕਰਨ ਦਾ ਆਦੀ ਹੈ ਇਸ ਦਿਨਾਂ ਨਾਲ ਨਸ਼ਾ ਵੀ ਕਰਦਾ ਹੈ ਨਸ਼ੇ ਦੇ ਕਰਕੇ ਚੋਰੀ ਕਰਕੇ ਆਪਣੀ ਨਸ਼ੀ ਦੀ ਪੂਰਤੀ ਕਰਦਾ ਤੇ ਪਹਿਲਾਂ ਵੀ ਇਸ ਤੇ ਕਈ ਮਾਮਲੇ ਦਰਜ ਨੇ ਗੁਰਦਾਸਪੁਰ ਤੋਂ ਲਪਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਏਟੀਵੀ ਅਤੇ ਪੰਜਾਬ ਹਰਿਆਣਾ ਲਈ ਇਹ ਜਿਹੜੀ ਵਾਰਦਾਤ ਤੇ ਫਤੇਗੜ ਚੂੜੀਆ ਵਾਰਡ ਨੰਬਰ ਆਈ ਥਿੰਕ 7 ਦੇ ਵਿੱਚ ਜਿਹੜੀ ਹੈਗੀਆ ਵਾਰਦਾਤ ਹੋਈ ਸੀਗੀ ਤੇ ਇਹਨਾਂ ਦਾ ਜਿਹੜਾ ਮਕਾਨ ਮਾਲਕ ਸੀ ਸੁਖਵੰਤ ਸਿੰਘ ਪੁੱਤਰ ਮੋਨ ਸਿੰਘ ਸੀਗਾ ਉਹ ਕ੍ਰੀਬ 27 ਤਰੀਕ ਨੂੰ ਜਿਹੜਾ ਹੈਗਾ ਵਾ ਉਹ ਸ਼ਾਮ ਨੂੰ ਆਪਣੇ ਪਰਿਵਾਰ ਸਮੇਤ ਜਿਹੜਾ ਨੰਦਪੁਰ ਸਾਹਿਬ ਦੇ ਨਿਕਲ ਜਾਂਦਾ ਹੈ ਤੇ ਜਦੋਂ 28 ਤਰੀਕ ਨੂੰ ਕਰੀਬ 12 ਵਜੇ ਜਿਹੜਾ ਉਹ ਵਾਪਸ ਘਰ ਆ ਕੇ ਦੇਖਦਾ ਕਿ ਉਹਦੇ ਘਰ ਦੇ ਜਿਹੜੇ ਤਾਲੇ ਟੁੱਟੇ ਹੁੰਦੇ ਆ ਤੇ ਜਿੱਥੇ ਉਹਨੇ ਪੈਸੇ ਵਗੈਰਾ ਰੱਖੇ ਸੀਗੇ ਉਹਦਾ ਵੀ ਲੋਕਰ ਵਗੈਰਾ ਟੁੱਟਾ ਹੁੰਦਾ ਹੈ ਤੇ 29 ਤਰੀਕ ਨੂੰ ਸਾਡੇ ਕੋਲ ਮਾਰਨਿੰਗ ਟਾਈਮ ਆ ਕੇ ਸਾਨੂੰ ਦੱਸਦਾ ਹੈ ਕਿ ਜਿਹੜੇ ਮੇਰੇ ਘਰ ਦੇ ਵਿੱਚ ਜਿਹੜੀ ਹੈਗੀ ਚੋਰੀ ਹੋਈ ਤੇ ਕਰੀਬ 5 ਲੱਖ ਰੁਪਏ ਜਿਹੜਾ ਮੇਰੇ ਘਰੋਂ ਚੋਰੀ ਹੋਇਆ ਹੈ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਇਸ ਦੀ ਸਟੇਟਮੈਂਟ ਤੇ 40/24 ਮਕਦਮਾ ਜਿਹੜਾ ਦਰਜ ਕੀਤਾ ਤੇ ਨਾਲ ਦੀ ਨਾਲ ਹੀ ਅਸੀਂ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ ਹਿੱਟ ਜਿਹੜਾ ਹੈ ਮਕਦਮੇ ਨੂੰ ਟ੍ਰੇਸ ਕਰਨ ਵਾਸਤੇ ਐਸੇ ਚੋਲ ਉਹ ਅਲੱਗ-ਅਲੱਗ ਤਰ੍ਹਾਂ ਦੇ ਜ਼ਰੀਏ ਪਾਰਟੀਆਂ ਬਣਾਈਆਂ ਗਈਆਂ ਤੇ ਉਹ ਜਿਹੜੇ ਹੈਗੇ ਆ ਅਲੱਗ-ਅਲੱਗ ਤਰ੍ਹਾਂ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਦੋਸ਼ੀ ਗੁਰਪ੍ਰੀਤ ਸਿੰਘ ਸਾਨੂੰ ਵੀ ਮਕਦਮੇ ਦੇ ਵਿੱਚ ਜਿਹੜਾ ਦੋਸ਼ੀ ਹੋਇਆ ਤੇ ਉਹਦੇ ਵਿੱਚ ਅਸੀਂ ਉਹਨੂੰ ਗ੍ਰਿਫਤਾਰ ਕੀਤਾ ਤੇ ਨਾਲ ਦੀ ਨਾਲ ਹੀ ਉਹਨੇ ਦੱਸਿਆ ਕਿ ਜਿਹੜੇ ਹੈਗੇ ਆ ਫਰਦਿੰਸ਼ਾਹ ਦੇ ਵਿੱਚ ਕੀ ਜਿਹੜਾ ਹੈਗਾ ਵਾ ਮੈਂ ਜਿਹੜੇ ਪੈਸੇ ਚੋਰੀ ਕੀਤੇ ਆ ਤੇ ਜਿਹੜੇ ਵਿੱਚੋਂ ਕਰੀਬ 30000 ਰੁਪਏ ਜਿਹੜਾ ਹੈਗਾ ਉਹਨੇ ਖਰਚ ਲਏ ਤੇ ਬਾਕੀ ਦੇ ਪੈਸੇ ਜਿਹੜੇ ਹੈਗੇ ਆ 470000 ਰੁਪਏ ਉਹ ਜਿਹੜੇ ਹੈਗੇ ਉਹਨੂੰ ਉਹਨੂੰ ਬੈੱਡ ਦੇ ਵਿੱਚੋਂ ਬਰਾਮਦ ਕੀਤੇ ਗਏ ਉਹ ਇੱਕਲਾ ਸੀ ਕਿ ਜਾਂ ਇਹਦੇ ਨਾਲ ਕੋਈ ਹੋਰ ਵੀ ਸੀ ਨਹੀਂ ਜੀ ਫਿਲਹਾਲ ਇਕੱਲਾ ਸੀ ਬਿਕੋਜ਼ ਇਹ ਪਹਿਲਾਂ ਵੀ ਲੁੱਟ ਕੋ ਦੇਦੇ ਉੱਤੇ ਪਰਚੇ ਸੀਗੇ ਐਨਡੀਪੀਐਸ ਦਾ ਵੀ ਪਰਚਾ ਸੀਗਾ ਤੇ ਨਸ਼ੇ ਕਰਨ ਦਾ ਕਾਫੀ ਆਦੀ ਸੀ ਹੁਣ ਮੈਂ ਘਰ ਵਾਲਿਆਂ ਵੱਲੋਂ ਇਹ ਦੱਸਿਆ ਗਿਆ ਸੀ ਕਿ ਇਹਦੇ ਵਿੱਚੋਂ 5 ਲੱਖ ਰੁਪਏ ਲੈ ਕੇ ਇਹ ਤੇ ਹੋਰ ਵੀ ਜਿਹੜੇ ਪੈਸੇ ਸੀ ਉਹਨੇ ਉੱਥੇ ਛੱਡਤੇ ਸ਼ਾਮਲ ਤਰਤੀਜ ਚ ਉਹਨੇ ਦੱਸਿਆ ਕਿ ਉਹ ਵੀ ਪੈਸੇ ਹੈਗੇ ਸੀ ਜਾਂ ਉਹ ਘਰ ਵਾਲੇ ਇਸ ਤਰ੍ਹਾਂ ਜੇ ਘਰ ਵਾਲਿਆਂ ਨੇ ਵੀ ਦੱਸਿਆ ਸੀ ਤੇ ਇਸ ਦੋਸ਼ੀ ਨੇ ਵੀ ਦੱਸਿਆ ਸੀਗਾ ਕਿ ਉਸ ਜਿਹੜੇ ਲੋਕਰ ਦੇ ਵਿੱਚ ਜਿਹੜੇ ਸੀਗੇ 골ਡਨ ਹੋਰ ਜਿਹੜੇ ਹੈਗੇ ਪੈਸੇ ਪਏ ਹੋਏ ਸੀਗੇ ਬਟ ਉਹਦੇ ਵਿੱਚੋਂ ਜਿਹੜੇ ਜਿਹੜੇ ਬੰਡਲ ਬੱਝੇ ਹੋਏ ਸੀਗੇ ਲਾਈਕ ਲੱਖ-ਲੱਖ ਰੁਪਏ ਦੇ ਉਹਦੇ ਵਿੱਚੋਂ ਜਿਹੜੇ ਉਹਨੇ 5 ਲੱਖ ਜਿਹੜਾ ਚੋਰੀ ਕੀਤਾ ਸੀਗਾ ਮੈਂ ਮੈਂ ਰਹਿਣ ਵਾਲਾ ਕਿੱਥੋਂ ਦਾ ਹੈਗਾ ਇਹ ਵਾਰਡ ਨੰਬਰ 11 ਫਤਿਹਗੜ੍ਹ ਚੂੜਿਆਂ ਦਾ ਰਹਿਣ ਵਾਲਾ ਸੀ ਉਹ ਤੇ ਮੰਮੇ ਇਹ 스테 ਪਹਿਲਾਂ ਵੀ ਹੈਗਾ ਹੈ ਕ੍ਰਿਮਿਨਲ ਰਿਕਾਰਡ ਹੈਗਾ ਐਨਡੀਪੀਐਸ ਦੇ ਪਰਚੇ ਹੈ ਲੁੱਟਖੋਹ ਦੇ ਪਰਚੇ ਹੈਗਾ 420 ਦੇ ਵੀ ਪਰਚੇ ਹੈ ਤੇ ਇਹ ਆਪਣੀ ਫੈਮਿਲੀ ਦੇ ਵਿੱਚ ਰਹਤਾ ਰਿਹਾ ਬਟ ਇਹ ਸਿੰਗਲ ਹੈਗਾ ਹੈ ਮੈਰਿਡ ਨਹੀਂ ਹੈਗਾ ਕਰੀਬ ਉਮਰ ਜਿਹੜੀ 42 ਸਾਲ ਦਾ ਹੈਗਾ ਤੇ ਇਹਦੇ ਪੇਰੈਂਟਸ ਵੱਲੋਂ ਵੀ ਜ਼ਿਆਦਾ ਪੁੱਛਗਿਛ ਨਹੀਂ ਹੁੰਦੀ ਤੇ ਇਹ ਅਕਸਰ ਜਿਹੜੇ ਚੋਰੀਆਂ ਨੂੰ ਵਾਰਦਾਤ ਜਾਮ ਲੈਂਦਾ ਹੈ ਉਸ ਤੋਂ ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਕਿ ਸਾਡੀ ਚੋਰੀ ਹੋਈ ਉਹਦੇ 'ਚ ਵੀ ਇਨਵੋਲ ਸੀ ਜੀ ਪਹਿਲੀ ਜਿਹੜੀ ਚੋਰੀ ਹੋਈ ਸੀਗੀ ਉਹ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ ਆਈ ਥਿੰਕ ਕਰੀਬ 1 ਡੇਢ ਸਾਲ ਪਹਿਲਾਂ ਚੋਰੀ ਕਿਤੇ ਹੋਈ ਆ ਤੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ ਪਰ ਜਦੋਂ ਹੁਣ ਦੁਬਾਰਾ ਅਟੈਂਪਟ ਹੋਇਆ ਇਹਨਾਂ ਦੇ ਘਰ ਦੇ ਵਿੱਚ ਤੇ ਨਾਲ ਦੀ ਨਾਲ ਹੀ ਪੁਲਿਸ ਨੂੰ ਇਤਲਾਹ ਦਿੱਤੀ ਆ ਤੇ ਨਾਲ ਦੀ ਨਾਲ ਹੀ ਅਸੀਂ ਜਿਹੜੀ ਹੈਗਾ ਮੁਕਦਮਾ ਜਿਹੜਾ ਟ੍ਰੇਸ ਕੀਤਾ ਤੇ ਨਾਲ ਹੀ ਜਿਹੜੀ ਰਿਕਵਰੀ ਬਣਦੀ ਸੀਗੀ ਉਹ ਇਹਨਾਂ ਦੇ ਅਸੀਂ ਕੀਤੀ ਹੈਗੀ ਰਿਕਵਰੀ ਥੈਂਕ ਯੂ ਠੀਕ ਹੈ ਥੈਂਕ ਯੂ ਅ ਵਿਦਨ 24 ਆਰ ਦੇ ਵਿੱਚ ਅਸੀਂ ਟ੍ਰੇਸ ਕਰ ਲਿਆ ਸੀ ਮੁਕਦਮਾ ਜੀ